ਤੋਰਾ ਤਾਰਾ ਪਿੱਠ ਪੁੜਾ। ਲਓ ਜੀ। ਠੀਕ ਆ ਭਰਾ।
ਹਾਂਜੀ।
ਲਿਓ ਜੀ ਝੋਲੀ ਚ ਵੀ ਕਰ।
ਚਾਰ ਹੀ ਥਣ ਬਾਈ ਜੀ, ਲੈ ਦਿਖਾ ਵੀ ਦਿਓ ਤੁਸੀਂ।
ਠੀਕ ਆ, ਉਰੇ ਲਿਓ, ਕੋਈ ਨਾ, ਆਜੋ ਇੱਥੇ ਦਿਖਾਵਾਂਗੇ ਬੰਨ ਕੇ ਆਪਾਂ।
ਹਾਂਜੀ, ਕੁਆਲਿਟੀ ਕੁਆਲਿਟੀ ਬਹੁਤ ਆ ਬੱਚੇ ਦੀ, ਫੇਸ ਕੁਆਲਿਟੀ ਤੋਂ ਟਾਪ ਫੁੱਲ।
ਠੀਕ ਹੈ ਜੀ।
ਹਾਂ
ਕੰਨ ਕੁੰਨ ਬਹੁਤ ਛੋਟਾ ਸੋਹਣਾ, ਰੰਗ ਵੀ ਬਹੁਤ ਪਿਆਰਾ ਜੀ, ਕਲਰ ਬਹੁਤ ਪਿਆਰਾ ਭਰਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ।
ਲਓ ਜੀ, ਆਪਾਂ ਹੁਣ ਥਣ ਦਿਖਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਬੱਸੀਆਂ ਪੰਜ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ?
ਨਾਮ ਕਮਲਪ੍ਰੀਤ ਵੀਰੇ, ਪਿੰਡ ਸਹਿਣਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਆਪਣੇ ਕੋਲੇ ਪੰਜ ਬੱਸੀਆਂ ਬਾਈ ਜੀ।
ਕਿੰਨੇ ਬੱਸੇ ਵੀਰੇ ਆਪਣੇ ਕੋਲ ਅੱਜ? ਠੀਕ ਆ। ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲੀ ਬੱਸੀ ਚੌਦਾਂ ਮਹੀਨਿਆਂ ਦੀ ਆ ਬਾਈ ਜੀ, ਮੂੰਹੋਂ ਖੀਰੀ ਆ, ਚਾਰ ਹੀ ਥਣ ਆ ਬਾਈ ਜੀ।
ਹਾਂਜੀ, ਠੀਕ ਆ, ਠੀਕ ਆ, ਮਾੜਾ ਜਿਹਾ ਕੋਈ ਗੱਲ ਨੀ, ਕੋਈ ਠੀਕ ਆ।
ਥਣ ਚੈੱਕ ਵੀ ਕਰਾ ਦਿਓ ਬਾਈ। ਇੱਕ ਮਿੰਟ, ਕੋਈ ਕੈਮਰੇ ਤੋਂ ਡਰਦੀ ਹੈ ਬੱਚੀ।
ਲਓ ਜੀ, ਚਾਰ ਥਾਂ।
ਹੂੰ, ਚਾਰ ਹੀ ਥਣ ਆ ਬਾਈ ਜੀ।
ਠੀਕ ਹੈ ਜੀ, ਠੀਕ ਆ।
ਹਾਂ, ਮੂੰਹੋਂ ਖੀਰੀ ਆ ਬਾਈ।
ਮੂੰਹ ਖੀਰੀ ਆ ਭਰਾ।
ਹਾਂਜੀ ਹਾਂਜੀ।
ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਬੋਦੀ ਵਾਲੀ ਬੱਸੀ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ।
ਹਾਂ,
ਠੀਕ ਆ। ਕਮਲ ਬਾਈ ਯਾਰ ਰੇਟ ਬਾਈ ਆਪਾਂ ਖਿੱਚ ਕੇ ਜਿਵੇਂ ਅੱਗੇ ਦੱਸ ਦਿੰਦੇ ਆ।
ਖਿੱਚ ਗਈ ਬਾਈ ਜੀ।
ਹਾਂ ਹਾਂ
ਮੁੱਲ ਇਹਦਾ ਬੱਚੀ ਦਾ ਬਾਈ ਹਜ਼ਾਰ ਰੁਪਈਆ ਬਾਈ ਜੀ, ਵੀਹ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਜੀ ਆਪਾਂ।
ਹਾਂਜੀ, ਠੀਕ ਆ। ਲਓ ਭਰਾ, ਵੀਹ ਹਜ਼ਾਰ ਦੀ ਬਾਈ ਕਹਿੰਦਾ ਬੱਸੀ ਆਪਾਂ ਦੇ ਦਾਂਗੇ।
ਹਾਂ ਹਾਂਜੀ ਹਾਂ, ਕੋਈ ਛੋਟੀ ਨਾ ਮੰਨੇ, ਚੰਗੀ ਕੱਦ ਕਾਠ ਬੋਡੀ ਵੇਟ ਦੀ ਚੰਗੀ ਬੱਚੀ ਆ, ਬਰੀਡ ਬਰੂਡ ਬਹੁਤ ਆ ਬੱਚੀ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ
ਲਓ ਜੀ, ਫੇਸ ਕੁਆਲਿਟੀ ਚੈੱਕ ਕਰਦੇ ਹਾਂ ਦੁਬਾਰੇ ਤੋਂ ਫੇਰ।
ਹਾਂਜੀ
ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਜੀ, ਅੱਜ ਥੋੜੀ ਬਾਰਿਸ਼ ਦਾ ਕਰਕੇ ਬਾਈ ਕਹਿੰਦਾ ਨਵਾਈਆਂ ਨਹੀਂ ਗਈਆਂ, ਕਿਉਂਕਿ ਬਾਰਿਸ਼ ਚੱਲਦੀ ਹੁਣੀ ਹਟੀ ਆ।
ਹਾਂਜੀ
ਠੀਕ ਹੈ ਜੀ। ਲਓ ਜੀ, ਵੀਹ ਹਜ਼ਾਰ ਦੀ ਬਾਈ ਕਹਿੰਦਾ ਬੱਸੀ ਤੁਹਾਨੂੰ ਦੇ ਦਾਂਗੇ। ਝੋਲੀ ਝੋਲੀ ਬਹੁਤ ਆ।
ਹਾਂ।
ਹਾਂਜੀ ਬਾਈ, ਦੂਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਦੂਜੀ ਇਹ ਤੇਰਾਂ ਮਹੀਨੇ ਦੀ ਬੱਚੀ ਆ ਬਾਈ ਜੀ, ਇਹ ਵੀ ਇਹ ਮੂੰਹੋਂ ਇਹ ਵੀ ਖੀਰੀ ਆ, ਚਾਰ ਹੀ ਥਣ ਆ ਬਾਈ ਜੀ ਇਹਦੇ ਵੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਥਣ ਆਪਾਂ ਬਾਅਦ ਦਿਖਾ ਦਾਂਗੇ, ਪਹਿਲਾਂ ਤੋਰ ਦੋ। ਲਓ ਜੀ,
ਥੋੜੀ ਨਾ ਬੱਚੀ ਫਾਰਮ 'ਚ ਖੁੱਲੀ ਫਿਰਦੀ ਸੀ, ਥੋੜੀ ਤਲਿਆਰੇ ਦੀ ਨਾ ਔਲ ਮੰਨਦੀ ਬੱਚੀ।
ਹਾਂਜੀ, ਠੀਕ ਆ, ਓਕੇ,
ਹਾਂ, ਤਾਂ ਹੀ ਉਹਦੇ ਗਲ 'ਚ ਹੀ ਪਟਾ ਪਾਇਆ ਪਤਾ ਇੱਕ ਦੇ ਬੜੀ ਸੀ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਪਿੱਠ ਪੂੜਾ। ਲਿਓ ਜੀ ਕਮਲ ਬਾਈ, ਇਹਦਾ ਕੀ ਰੇਟ ਆ ਜੀ?
ਇਹਦਾ ਮੁੱਲ ਵੀਹ ਹਜ਼ਾਰ ਰੁਪਈਆ ਬਾਈ ਜੀ, ਇਹ ਆਪਾਂ ਅਠਾਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਜੀ।
ਹਾਂਜੀ, ਅਠਾਰਾਂ ਹਜ਼ਾਰ।
ਹਾਂਜੀ ਬਾਈ ਜੀ।
ਠੀਕ ਹੈ ਜੀ। ਲਓ ਭਰਾ, ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੱਸੀ ਦੇ ਦਾਂਗੇ। ਤੇ ਤੁਹਾਨੂੰ ਚੈੱਕ ਕਰਾਉਣੇ ਆਪਾਂ, ਮਾੜਾ ਲਓ ਪੂਛ ਫੜ ਲਓ ਮਾੜੀ ਜੀ, ਥਣ ਚੈੱਕ ਕਰਾਉਣੇ।
ਲਓ ਜੀ ਬਾਈ।
ਲਓ ਜੀ, ਚਾਰ ਹੀ ਥਣ ਭਰਾ।
ਹਾਂ ਹਾਂਜੀ,
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਪਿੱਠ ਪੂੜਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ।
ਇਹ ਵੀ ਤੇਰਾਂ ਮਹੀਨੇ ਦਾ ਬੱਚਾ ਬਾਈ, ਇਹ ਜਰਸੀ ਆ ਗਈ ਪੰਜਾਬ ਵਾਲੀ।
ਠੀਕ ਆ, ਪੰਜਾਬ ਵਾਲੀ ਜਰਸੀ, ਵੱਡੇ ਕੱਦ।
ਹਾਂਜੀ ਹਾਂਜੀ ਬਾਈ ਜੀ, ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ ਬਾਈ ਜੀ।
ਠੀਕ ਆ, ਠੀਕ ਆ, ਫੇਸ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਹਾਂਜੀ ਬਾਈ।
ਲਓ ਜੀ, ਤੋਰਾ ਤਾਰਾ ਪੈਠ ਪੁੜਾ। ਲਓ ਜੀ, ਠੀਕ ਆ ਭਰਾ, ਲਿਓ ਜੀ ਝੋਲੀ ਝੋਲੀ ਭਰਾ।
ਹਾਂਜੀ, ਚਾਰ ਹੀ ਥਣ ਬਾਈ ਜੀ, ਦਿਖਾ ਵੀ ਦਿਓ ਤੁਸੀਂ।
ਠੀਕ ਆ, ਉਰੇ ਲਿਓ, ਕੋਈ ਨਾ, ਆਜੋ ਇੱਥੇ ਦਿਖਾਵਾਂਗੇ ਬੰਨ ਕੇ ਆਪਾਂ।
ਹਾਂਜੀ, ਕੁਆਲਿਟੀ ਕੁਆਲਿਟੀ ਬਹੁਤ ਆ ਬੱਚੇ ਦੀ, ਫੇਸ ਕੁਆਲਿਟੀ ਤੋਂ ਹਟਾ ਫੁੱਲ।
ਠੀਕ ਹੈ ਜੀ।
ਹਾਂ
ਕੰਨ ਕੁੰਨ ਬਹੁਤ ਛੋਟਾ ਸੋਹਣਾ, ਰੰਗ ਵੀ ਬਹੁਤ ਪਿਆਰਾ ਜੀ, ਕਲਰ ਬਹੁਤ ਪਿਆਰਾ ਭਰਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ।
ਲਓ ਜੀ, ਆਪਾਂ ਹੁਣ ਥਣ ਦਿਖਾ ਦੇ ਵੀਰੇ। ਲਓ ਜੀ, ਪੰਜਾਬ ਵਾਲੀ ਜਰਸੀ ਹੈ ਭਰਾ, ਜੇ ਕਿਸੇ ਨੇ ਲੈਣੀ ਹੈ ਤਾਂ।
ਹਾਂਜੀ
ਲਓ ਜੀ, ਫੜੋ ਮੜਿਆ।
ਲੈ
ਝੋਲੀ ਝੂਲੀ ਬਹੁਤ ਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਵਾ। ਠੀਕ ਹੈ ਜੀ।
ਹਾਂਜੀ ਬਾਈ।
ਠੀਕ ਹੈ ਵੀਰ ਜੀ, ਇਹਦਾ ਰੇਟ ਜਮਾ ਜਾਇਜ਼ ਆ।
ਇਹਦਾ ਮੁੱਲ ਵੀਹ ਹਜ਼ਾਰ ਰੁਪਈਆ ਬਾਈ ਜੀ, ਇਹ ਵੀ ਆਪਾਂ ਅਠਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ।
ਹਾਂਜੀ, ਅਠਾਰਾਂ ਹਜ਼ਾਰ ਰੁਪਏ ਦੀ ਭਰਾ ਬੱਸੀ ਬਾਈ ਕਹਿੰਦਾ ਦੇ ਦਾਂਗੇ, ਠੀਕ ਹੈ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ, ਠੀਕ ਹੈ ਨਾ, ਪਤਾ ਤਾਂ ਪਰ ਬਾਈ ਆਪਾਂ ਕਹਿ ਕੇ ਨਹੀਂ ਦੇਣੀ, ਅਗਲਾ ਦੀ ਸਮਝ ਨਾ ਲਵੇ।
ਟੀਕੇ ਟੂਕੇ ਦਾ ਬਾਈ ਪਤਾ ਕੁਛ? ਟੀਕੇ ਟੂਕੇ ਦਾ? ਠੀਕ ਆ।
ਠੀਕ ਹੈ ਨਾ, ਐਵੇਂ ਆਪਾਂ ਕਹੀਏ ਵੀ ਜੱਗ ਦੀ ਆ ਜਾਂ ਕਾਹਦੀ ਆ, ਐ ਆਪਾਂ ਬਣਾਈ ਜਾਵੇ ਨਹੀਂ।
ਹਾਂਜੀ, ਓਕੇ,
ਠੀਕ ਹੈ ਨਾ ਬਾਈ, ਅਗਲਾ ਦੀ ਸਮਝ ਨਾ ਲਵੇ।
ਠੀਕ ਹੈ। ਜੇ ਪਤਾ ਤਾਂ ਆਪਾਂ ਦੱਸ ਵੀ ਦਿੰਦੇ ਆ।
ਹਾਂ ਹਾਂ, ਦੱਸ ਵੀ ਦਵਾਂ, ਡਿਟੇਲ ਹੈ ਵੀ ਹੈਗੀ ਇਹਦੇ ਕੋਲ, ਇਹਦੀ ਆਪਣੇ ਕੋਲੇ।
ਅੱਛਾ ਜੀ, ਹਾਂ, ਓਕੇ, ਗਾਹ ਤੋਂ ਫੋਨ ਕਰਕੇ ਪੁੱਛ ਲਵਾਂਗੇ।
ਹਾਂ, ਜੇ ਕੋਈ ਪੁੱਛੂਗਾ ਤੇ ਆਪਾਂ ਦੱਸ ਵੀ ਦਵਾਂਗੇ। ਹਾਂਜੀ ਹਾਂਜੀ ਬਾਈ ਜੀ।
ਠੀਕ ਆ। ਹਾਂਜੀ ਵੀ ਚਾਰ ਨੰਬਰ ਬਾਰੇ ਦੱਸੋ ਜੀ।
ਇਹ ਬਾਰਾਂ ਮਹੀਨਾ ਦਾ ਬੱਚਾ ਬਾਈ ਜੀ।
ਹਾਂਜੀ, ਬਾਰਾਂ ਮਹੀਨੇ ਦਾ ਬੱਚਾ ਭਰਾ।
ਹਾਂਜੀ ਹਾਂ ਹਾਂ, ਇਹ ਵੀ ਜਰਸੀਆਂ ਜੀ ਪੈਂਦਾ ਬੱਚਾ।
ਠੀਕ ਆ।
ਹਾਂ, ਵਜਨ ਵਜੂਦ ਇਹਦਾ ਵੀ ਬਹੁਤ ਆ ਬੱਚੇ ਦਾ।
ਲਓ ਜੀ, ਠੀਕ ਆ।
ਹਾਂਜੀ
ਲਓ ਜੀ, ਥਣ ਚਾਰ ਹੀ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਪੱਟ ਪੁੜਾ ਸੋਹਣਾ।
ਹਾਂਜੀ,
ਲਿਓ ਜੀ।
ਕੁਆਲਿਟੀ ਕੁਆਲਿਟੀ ਇਹਦੀ ਬਹੁਤ ਆ ਬੱਚੇ ਦੀ।
ਠੀਕ ਹੈ ਜੀ, ਲਿਓ ਭਰਾ। ਲਓ ਜੀ, ਥਣ ਵੀ ਚੈੱਕ ਕਰਾ ਦੇ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ ਪਿੱਠ ਪੂੜਾ ਬਹੁਤ ਸੋਹਣਾ।
ਅਰੇ ਪੁੱਤ
ਲਓ ਜੀ, ਇਹ ਸੀ ਚਾਰ ਨੰਬਰ। ਦਿਖਾ ਇਹ ਥਣ ਦਿਖਾ, ਫੜ ਲਓ ਮਾੜਾ ਜਿਹਾ ਬਸ।
ਲੈ ਥਣ ਦਿਖਾ ਬਾਈ।
ਲਓ ਜੀ, ਚਾਰ ਹੀ ਥਣ ਭਰਾ, ਬਹੁਤ ਸੋਹਣਾ ਲੱਗਿਆ ਵਾ, ਗੁਲਾਬੀ ਥਣ। ਰੇਟ ਭਰਾ ਦੱਸਿਓ ਜੀ।
ਇਹਦਾ ਮੁੱਲ ਅਠਾਰਾਂ ਹਜ਼ਾਰ ਰੁਪਈਆ ਬਾਈ ਜੀ, ਇਹ ਆਪਾਂ ਸੋਲਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ।
ਹਾਂਜੀ, ਸੋਲਾਂ ਹਜ਼ਾਰ ਰੁਪਏ ਦੀ ਚਾਰ ਨੰਬਰ ਬੱਸੀ ਭਰਾ। ਠੀਕ ਹੈ ਜੀ।
ਹਾਂਜੀ ਬਾਈ। ਹਾਂਜੀ, ਇਹ ਐਚ ਐਫ ਆਈ ਆ ਬਾਈ, ਇਹ ਹੈਗਾ ਛੇ ਮਹੀਨਿਆਂ ਦਾ ਬੱਚਾ।
ਹਾਂਜੀ ਬਈ, ਪੰਜ ਨੰਬਰ ਬਾਰੇ ਦੱਸੋ ਜੀ। ਹਾਂਜੀ ਹਾਂਜੀ, ਛੇ ਮਹੀਨਿਆਂ ਦਾ ਬੱਚਾ।
ਹਾਂਜੀ ਬਾਈ ਜੀ। ਹਾਂਜੀ ਬਾਈ,
ਠੀਕ ਆ। ਲਓ ਭਰਾ,
ਕੁਆਲਿਟੀ ਕੁਆਲਿਟੀ ਇਹਦੀ ਬਹੁਤ ਆ ਬੱਚੇ ਦੀ।
ਠੀਕ ਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਤੋਰਾ ਤਾਰਾ ਪੈਠ ਪੂਰਾ। ਲਿਆ ਭਰਾ, ਮੋੜ ਲਿਆ। ਕੁਲਦੀਪ ਬਾਈ, ਇਹਦਾ ਜਮਾ ਜਾਇਜ਼ ਖਿੱਚ ਕੇ ਰੇਟ ਇਹਦਾ।
ਇਹਦਾ ਮੁੱਲ ਗਿਆਰਾਂ ਹਜ਼ਾਰ ਰੁਪਈਆ ਬਾਈ, ਇਹ ਦਸ ਹਜ਼ਾਰ ਦਾ ਬੱਚਾ ਦਵਾਂਗੇ ਆਪਾਂ ਬਾਈ ਜੀ।
ਅੱਛਾ, ਲਓ ਭਰਾ, ਦਸ ਹਜ਼ਾਰ ਦੀ ਟੌਪ ਕੁਆਲਿਟੀ ਦੀ ਬੱਸੀ, ਛੇ ਮਹੀਨਿਆਂ ਦੀ ਪਲੀ ਪਲੋਸੀ, ਪਿੱਠ ਪੁੜਾ।
ਹਾਂਜੀ ਬਾਈ। ਹਾਂਜੀ, ਜੇ ਆਪਾਂ ਕਹੀਏ ਛੇ ਮਹੀਨੇ ਦਾ ਦੁੱਧ ਦਾ ਮੁੱਲ ਵੀ ਨਾ, ਫੀਡ ਦਾ ਮੁੱਲ ਵੀ ਨਹੀਂ ਮੋੜਦਾ ਬੱਚਾ ਬਾਈ।
ਠੀਕ ਹੈ ਨਾ। ਸਹੀ ਗੱਲ ਹੈ, ਸਹੀ ਗੱਲ ਹੈ, ਹਾਂ ਠੀਕ ਹੈ।
ਹੈ ਚਾਰ ਹੀ ਥਣ ਬਾਈ ਇਹਦੇ ਵੀ ਬੱਚੇ ਦੇ।
ਲਓ ਭਰਾ, ਸਹੀ ਗੱਲ ਆ, ਬਹੁਤ ਹੋਣਾ ਚਾਰ ਥਣ ਭਰਾ, ਮੋਟਾ ਮੋਟਾ ਥਣ।
ਹਾਂ ਹਾਂਜੀ ਬਾਈ,
ਜੇ ਬਈ ਯਾਰ ਪੰਜੀ ਕਿਸੇ ਨੇ ਨਗ ਲੈਣੇ ਆ ਤਾਂ ਉਹਦੇ ਚ ਮਾਨਤਾ।
ਜੇ ਇਕੱਠੇ ਕੋਈ ਨਗ ਲਊਗਾ ਬਾਈ, ਸੌ ਕਿਲੋਮੀਟਰ ਹੋਵੇ, ਇੱਕ ਸੌ ਵੀਹ ਹੋਵੇ, ਭਲੇ ਡੇਢ ਸੌ ਕਿਲੋਮੀਟਰ ਹੋਵੇ, ਤਾਂ ਆਪਾਂ ਫ੍ਰੀ ਪਹੁੰਚ ਕਰ ਦਾਂਗੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਕਿਰਾਇਆ ਉਹਨਾਂ ਨੂੰ ਫ੍ਰੀ ਆ ਜੇ ਕੋਈ ਪੰਜੇ ਇਕੱਠੇ ਲੈਂਦਾ। ਹਾਂਜੀ, ਡੇਢ ਸੌ ਕਿਲੋਮੀਟਰ ਆ ਭਲਾ ਦੀ ਸੌ ਕਿਲੋਮੀਟਰ ਆ ਬਾਈ।
ਹਾਂਜੀ, ਲੋ ਭਰਾ, ਬਾਈ ਨੇ ਡਿਸਕਾਊਂਟ ਕਰਤਾ, ਠੀਕ ਹੈ ਨਾ। ਸੌ ਡੇਢ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਜੇ ਪੰਜੇ ਬੱਸੀਆਂ ਕਿਸੇ ਨੇ ਲੈਣੀ ਆ ਤਾਂ ਮਾਨ ਤਾਣ ਫੁੱਲ ਹੀ ਕਰਤਾ ਬਾਈ ਨੇ, ਕਿਰਾਇਆ ਫ੍ਰੀ।
ਹਾਂ, ਬੱਸਾਂ ਚੋਂ ਵੀ ਮਾਨਤਾਨ ਹੋਊਗਾ ਤੇ ਕਿਰਾਇਆ ਵੀ ਫ੍ਰੀ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ ਬਾਈ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.